ਅੱਜ ਨਾ ਬਈ ਪਿੰਡ ਖੋਖਰ, ਰਾਮਪੁਰਾ ਏਰੀਆ, ਜ਼ਿਲ੍ਹਾ ਬਠਿੰਡਾ, ਇੱਕ ਤਰੀਕ ਪੰਜਵਾਂ ਮਹੀਨਾ ਦੋ ਹਜ਼ਾਰ ਪੱਚੀ ਨੂੰ ਬਾਜੀ ਛੁੱਟੀ ਸੀ ਬਾਈ ਸੌ ਮੁੱਢ ਨੂੰ, ਜਿਹਦੇ 'ਚ ਇੱਕ ਸੌ ਉੱਨੀ ਕਬੂਤਰ ਛੁੱਟੇ ਸੀ, ਜਿਨ੍ਹਾਂ 'ਚ ਸੋਲਾਂ ਕਬੂਤਰਾਂ ਨੇ ਸੱਤ ਦਾ ਟਾਈਮ ਕੀਤਾ।
ਬਾਈ ਸੌ ਮੁੱਢ ਨੂੰ ਦੋਸਤੋ।
ਸੱਤ ਦਾ ਟਾਈਮ ਕੀਤਾ, ਉਹਨਾਂ ਦੇ ਨਾਂ ਸੁਣ ਲਓ ਜੀ। ਅਰਸ਼ ਬੱਪੀਆਣਾ, ਚੱਡੂ ਡਿੱਖ, ਭੋਲਾ ਭੈਣੀ, ਬਲਜਿੰਦਰ ਚੱਕ, ਹਾਕਮ ਬੱਲੋ, ਮੋਰ ਬੱਪੀਆਣਾ, ਸੀਰਾ ਢੱਡੇ, ਬੱਬੀ ਮੰਡੀ ਕਲਾਂ, ਮੱਪਰੀ ਬੱਪੀਆਣਾ, ਗੁਰਦਾਸ ਰੂੜੇ ਕੇ, ਕੋਪਾ ਮੰਡੀ ਕਲਾਂ, ਮਾਸਟਰ ਪੂਲੀ, ਕਾਲਾ ਢੱਡੇ, ਕੀਪਾ ਸੈਦੋ ਕੇ, ਅੰਗਰੇਜ਼ ਚੱਕ।
ਹਾਂਜੀ ਦੋਸਤੋ, ਕਰੋ ਨੋਟ ਅੱਜ ਦੀ ਬਾਜੀ ਦੀ ਅਪਡੇਟ। ਦੋਸਤੋ, ਪੇਜ ਤੇ ਤਾਂ ਬਾਈ ਫੋਲੋ ਕਰ ਲਿਓ, ਚੈਨਲ ਤੇ ਤਾਂ ਸਬਸਕ੍ਰਾਈਬ ਕਰ ਲਿਓ ਨਵੀਆਂ ਵੀਡੀਓ ਬਾਜੀਆਂ ਦੀਆਂ ਦੇਖਣ ਲਈ। ਕਰਾਉਂਦੇ ਰਹਿੰਦੇ ਆ ਦੋਸਤੋ ਤੁਹਾਨੂੰ ਘਰ ਬੈਠਿਆਂ ਨੂੰ ਡੇਲੀ ਸ਼ੌਂਕ। ਮਿਲਦੇ ਆ ਦੋਸਤੋ ਅਗਲੀ ਵੀਡੀਓ 'ਚ। ਅੱਜ ਦੀ ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਧੰਨਵਾਦ।